ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਬ੍ਰਦਰ Billu Babar। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਦੋਸਤੋ। ਤੇ ਕਈਆਂ ਯਾਰਾਂ ਦੋਸਤਾਂ ਦੇ ਕਮੈਂਟ ਆਉਂਦੇ ਨੇ, ਬਾਈ ਜੀ ਮਲਵਈ ਗਿੱਧੇ ਵਾਲੀ ਚਾਲ ਢੋਲ ਤੇ ਵਜਾਓ। ਤੇ ਕਈਆਂ ਦੋਸਤਾਂ ਦੇ ਕਮੈਂਟ ਆਏ ਨੇ, ਬਾਈ ਜੀ ਫਸਲਾਂ ਵਾਲੀ ਚਾਲ। ਕੁਝ ਦੋਸਤ ਦੇ ਕਮੈਂਟ ਆਏ ਨੇ, ਬਾਈ ਜੀ ਬੋਲ ਕੇ ਲਿਖ ਕੇ ਵੀ ਦੱਸਿਆ ਕਰੋ ਚਾਲ ਨੂੰ। ਤੇ ਅੱਜ ਦੀ ਜਿਹੜੀ ਬੜੀ ਪਿਆਰੀ ਵੀਡੀਓ ਆਪਾਂ ਫੇਰ ਲੈ ਕੇ ਹਾਜ਼ਰ ਹਾਂ। ਲਿਖ ਕੇ ਬਾਈ ਜੀ ਇਸ ਕਰਕੇ ਨਹੀਂ ਪਾਉਂਦੇ ਕਿਉਂਕਿ ਰਿਦਮਾਂ ਜਿਹੜੇ ਯਾਰਾਂ ਦੋਸਤਾਂ ਨੂੰ ਨਹੀਂ ਸਮਝ ਲੱਗਦੀਆਂ, ਜਿਨ੍ਹਾਂ ਨੂੰ ਔਖਾ ਲੱਗਦਾ, ਇਸ ਕਰਕੇ ਉਹਨਾਂ ਵਾਸਤੇ ਫਿਰ ਸਿੱਧੀ ਸਿੰਪਲ ਹੀ ਵੀਡੀਓ ਪਾ ਦਈਦੀ ਹੈ। ਤੇ ਅੱਜ ਦੀ ਜਿਹੜੀ ਬੜੀ ਪਿਆਰੀ ਵੀਡੀਓ, ਅੱਜ ਫੇਰ ਆਪਾਂ ਇੱਕ ਚਾਲ ਪਾਉਣ ਲੱਗੇ ਹਾਂ। ਤੇ ਦੋਸਤਾਂ ਦਾ ਕਮੈਂਟ ਆਇਆ ਸੀ, ਬਾਈ ਜੀ ਮਲਵਈ ਗਿੱਧੇ ਵਾਲੀ ਚਾਲ। ਤੇ ਅੱਜ ਦੀ ਜਿਹੜੀ ਇਹ ਆਪਣੀ ਇਹ ਚਾਲ ਏ, ਇਹ ਮਲਵਈ ਗਿੱਧੇ ਵਾਲੀ ਏ। ਮਲਵਈ ਗਿੱਧੇ ਦੇ ਵਿੱਚ ਅਕਸਰ ਹੀ ਬੋਲੀਆਂ ਤੇ ਢੋਲ ਕਿਵੇਂ ਵੱਜਦਾ, ਕਿਵੇਂ ਪਲੇ ਹੁੰਦਾ, ਤੇ ਉਹ ਅੱਜ ਚਾਲ ਆਪਾਂ ਵੀਡੀਓ ਦੇ ਵਿੱਚ ਸ਼ੇਅਰ ਕਰਨ ਲੱਗੇ ਹਾਂ ਤੁਹਾਡੇ ਨਾਲ। ਦੋਸਤੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਮਿਹਰਬਾਨੀ, ਸ਼ੁਕਰੀਆ। ਆਜੋ ਢੋਲ ਦੀ ਬੀਟ ਤੇ। ਦੋਸਤੋ, ਜਦੋਂ ਮਲਵਈ ਗਿੱਧੇ ਦੀ ਬੋਲੀ ਸ਼ੁਰੂ ਹੁੰਦੀ, ਜਦੋਂ ਕੋਚ ਬੋਲੀ ਪਾਉਂਦਾ, ਕੋਈ ਵੀ ਕਿਸੇ ਤਰ੍ਹਾਂ ਦੀ ਬੋਲੀ ਪਾਉਂਦਾ, ਅਕਸਰ ਹੀ ਬਾਬੇ ਨਾਨਕ ਦੀ ਬੋਲੀ ਤੋਂ ਸ਼ੁਰੂ ਕਰਦੇ ਨੇ, ਰੱਬ ਦੇ ਨਾਂ ਤੋਂ ਕੋਈ ਵੀ ਕੰਮ ਸ਼ੁਰੂ ਧਾਰਮਿਕ ਬੋਲੀ ਤੋਂ ਪਾਉਂਦੇ ਨੇ। ਜਦੋਂ ਬੋਲੀ ਥੋੜ੍ਹੀ ਜਿਹੀ ਐਂਡ ਤੇ ਆਉਂਦੀ ਏ, ਉਦੋਂ ਤਿੰਨ ਡੱਗੇ ਲੱਗਦੇ ਨੇ। ਆਹ ਜਿਹੜੇ ਤਿੰਨ ਡੱਗੇ ਲੱਗਣੇ ਨੇ ਛਟੀ ਦੇ ਨਾਲ। ਉਸ ਤੋਂ ਬਾਅਦ ਫਿਰ ਜਿਹੜੀ ਇਹ ਚਾਲ ਲਹਿਰੀਏ ਦੀ ਬਣ ਜਾਂਦੀ ਹੈ, ਲਹਿਰੀਏ ਦੀ ਚਾਲ ਬਣ ਜਾਂਦੀ ਹੈ, ਡੱਗਾ ਵਿੱਚ ਜਿਹੜਾ ਖੁੱਲ੍ਹਾ ਵੱਜ ਜਾਂਦਾ ਹੈ। ਆਹ ਡੱਗਾ ਲੱਗਣਾ ਇਹਦੇ ਵਿੱਚ। ਤੇ ਛਟੀ ਜਿਹੜੀ ਆਪਣੀ ਉਹੀ ਲਹਿਰੀਏ ਵਾਲੀ ਵੱਜਣੀ। ਡੱਗਾ ਜਿਹੜਾ ਆਪਣਾ ਇਹ ਲੱਗਣਾ। ਦੋ ਡੱਗੇ ਲਾ ਕੇ ਤੀਜਾ ਫਿਰ ਛਟੀ ਉਸੇ ਤਰ੍ਹਾਂ ਹੀ। ਪਹਿਲਾਂ ਤਿੰਨ ਡੱਗੇ ਲੱਗਣੇ ਨੇ। ਬੋਲੀ ਜਦੋਂ ਥੋੜ੍ਹੀ ਜਿਹੀ ਸਟਾਰਟਿੰਗ ਤੋਂ ਅੱਗੇ ਲੰਘ ਜਾਂਦੀ ਹੈ, ਤੁਸੀਂ ਆਪਦਾ ਰੰਗ ਵਿੱਚ ਹੋਰ ਵੀ ਵਿਖਾ ਸਕਦੇ ਜੇ, ਜਿਵੇਂ ਕਿ ਆਹ ਡੱਗਾ ਲਾਇਆ, ਖੁੱਲ੍ਹਾ ਡੱਗਾ ਸਿੰਪਲ ਆਹੀ ਲੱਗਣਾ।
ਲਾਸਟ ਤੇ ਫਿਰ ਉਹੀ ਲੱਗਣੇ ਨੇ। ਥੋੜਾ ਜਿਹਾ ਫਰਕ ਹੈ ਇਹਨਾਂ ਇਹਨਾਂ ਡੱਗਿਆਂ ਦੇ ਵਿੱਚ, ਥੋੜਾ ਜਿਹਾ ਫਰਕ ਹੈ। ਪਹਿਲਾਂ ਸ਼ੁਰੂ ਤੋਂ ਆਪਾਂ ਇਹ ਲਾਏ ਸੀ। ਜਦੋਂ ਬੋਲੀ ਖਤਮ ਹੋਣੀ ਹੈ, ਮੁੰਡਿਆਂ ਨੇ ਨੱਚ ਕੇ ਗੇੜਾ ਦੇ ਕੇ ਜਦੋਂ ਖਤਮ ਚਾਲ ਨੂੰ ਕਰਨਾ, ਉਦੋਂ ਆਹ ਲੱਗਣਾ। ਫਿਰ ਸੁਣ ਲਓ ਦੁਬਾਰੇ ਇੱਕ ਵਾਰ ਫਿਰ ਬੜੇ ਧਿਆਨ ਨਾਲ। ਇਹ ਲਾ ਕੇ ਉਸ ਤੋਂ ਬਾਅਦ ਫਿਰ ਜਿੱਥੇ ਆਪਣੀ ਬੋਲੀ ਵਾਲੇ ਕੋਚ ਕਹਿੰਦੇ ਨੇ ਮੋੜੀ ਕੇ ਮੋੜੀ ਕੇ ਏ ਏ ਏ, ਆਹ ਚਾਲ ਹੈ। ਸਟਾਰਟਿੰਗ ਤੋਂ ਫਿਰ ਮੈਂ ਪੂਰੀ ਚਾਲ ਵਜਾ ਕੇ ਤੁਹਾਨੂੰ ਦੱਸ ਦੇਣਾ ਦੋਸਤੋ। ਪਹਿਲਾਂ ਸਟਾਰਟਿੰਗ ਵਾਲੇ ਆਹ ਤਿੰਨ ਡੱਗੇ ਲੱਗਣੇ। ਤੇ ਇਹ ਸੀ ਦੋਸਤੋ ਮਲਵਈ ਗਿੱਧੇ ਵਾਲੀ ਚਾਲ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਕਮੈਂਟ ਕਰਕੇ ਜਰੂਰ ਦੱਸਿਆ ਜੇ ਅਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਜੇ। ਮਿਹਰਬਾਨੀ, ਸ਼ੁਕਰੀਆ, thank you very much.